ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪਿਛਲੇ ਦਿਨ ਭਾਜਪਾ ਦੇ ਵਿੱਚ ਤਾਜ਼ੇ-ਤਾਜ਼ੇ ਗਏ ਰਵਨੀਤ ਬਿੱਟੂ ਨੇ ਕਿਸਾਨ ਸੰਗਠਨਾਂ ਦੇਤੇ ਔਰ ਖਾਸ ਕਰਕੇ ਆ ਚੱਲ ਰਹੇ ਅੰਦੋਲਨ ਦੇ ਅੰਦੋਲਨਕਾਰੀਆਂ ਦੇ ਉੱਤੇ ਸਵਾਲ ਕੀਤਾ ਹੈ ਉਹਨਾਂ ਦੇ ਇੱਕ ਬਿਆਨ ਦਿੱਤਾ ਹੈ ਇਹ ਕਿ ਹੈ ਕਿ ਜੇਕਰ ਕਿਰਪਾਨਾ ਪਾ ਕੇ ਤੁਸੀਂ ਦਿੱਲੀ ਜਾਓਗੇ ਤਾਂ ਤੁਹਾਨੂੰ ਕੋਈ ਦਿੱਲੀ ਨਹੀਂ ਜਾਣ ਦੇਗਾ ਇਹਦਾ ਮਤਲਬ ਕੀ ਨਿਕਲਦਾ ਹੈ ਇਹਦਾ ਮਤਲਬ ਇਹ ਨਿਕਲਦਾ ਹੈ ਕਿ ਰਵਨੀਤ ਬਿੱਟੂ ਜੀ ਤੁਸੀਂ ਆਪਦੀ ਮਾਨਸਿਕਤਾ ਕਲੀਅਰ ਕਰਤੀ ਹੈ ਤੁਸੀਂ ਦੱਸ ਤਾਂ ਕਿ ਅਸੀਂ ਦੇਸ਼ ਦੇ ਅੰਦਰ ਅਮਰ ਧਾਰੀ ਸਿੱਖਾਂ ਦੇ ਨਾਲ ਸਾਡੀ ਕੀ ਕੀ ਸਾਡੀ ਨਫ਼ਰਤ ਹੈ ਤੁਹਾਡਾ ਨਫ਼ਰਤ ਨਜ਼ਰ ਆ ਰਹੀ ਹੈ ਜਿਹੜੀ ਸੋਚ ਨੂੰ ਲੈ ਕੇ ਤੁਸੀਂ ਚੱਲ ਰਹੇ ਹੋ ਇਸ ਵਿਅਕਤੀ ਨੂੰ ਇਹਦੇ ਕਿਸਾਨਾਂ ਪ੍ਰਤੀ ਇਹ ਵੀ ਗੱਲ ਕਹੀ ਹੈ ਕਿ ਫਰਜੀ ਜੱਥੇ ਬੰਦੀਆਂ ਬਣ ਗਈਆਂ ਮਿੱਟੂ ਜੀ ਅਸੀਂ ਕਲੀਅਰ ਕਰਨਾ ਚਾਹੁੰਦੇ ਹਾਂ ਕਿ ਭਾਈ ਸਾਡੀਆਂ ਜੱਥੇ ਬੰਦੀਆਂ ਬਣੀਆਂ ਨੇ ਬਹੁਤ ਬਣੀਆਂ ਨੇ ਕੋਈ ਸ਼ੱਕ ਨਹੀਂ ਲੇਕਿਨ ਅਸੀਂ ਥਿਸ ਦਿਨ ਇਸ ਦਿਨ ਤੁਸੀਂ ਤੇਰੀ ਸਰਕਾਰ ਨੇ ਸਾਡੇ ਤੇ ਗੋਲੀਆਂ ਚਲਾਈਆਂ ਸਾਡਾ ਨੌਜਵਾਨ ਸ਼ਹੀਦ ਕੀਤਾ ਔਰ ਤੁਹਾਡੇ ਤੋਂ ਸਵਾਲ ਪੁੱਛਣ ਦੇ ਲਈ ਤੁਹਾਡੇ ਵਿਰੋਧ ਦੇ ਵਿੱਚ ਪੂਰੇ ਭਾਰਤ ਦੀਆਂ ਕਿਸਾਨ ਜਥੇਬੰਦੀਆਂ ਖੜੀਆਂ ਹੋਈਆਂ ਉਹ ਤੁਹਾਨੂੰ ਸਾਡੇ ਤੇ ਗੋਲੀਆਂ ਚਲਾਉਣ ਦਾ ਦੇਸ਼ ਦੇ ਕਿਸਾਨਾਂ ਨੇ ਸਬਕ ਸਿਖਾਇਆ ਇਹ ਕਲੀਅਰ ਹੈ ਇਹ ਤੋਂ ਸਪਸ਼ਟ ਹੁੰਦਾ ਕਿ ਸਾਡੇ ਵਿਚਾਰ ਧਾਰਕ ਤਰੀਕਿਆਂ ਦੇ ਨਾਲ ਅਸੀਂ ਵੱਖਰੇ ਹੋ ਸਕਦੇ ਹਾਂ ਕੋਈ ਸੋਚ ਸਕਦਾ ਹੈ ਕਿ ਜਿਸ ਤਰੀਕੇ ਦੇ ਨਾਲ ਮੈਂ ਅੰਦੋਲਨ ਕਰਦਾ ਉਹ ਦੂਸਰੇ ਵੀਰ ਨੂੰ ਠੀਕ ਨਾ ਲੱਗੇ ਜਿਸ ਤਰੀਕੇ ਨਾਲ ਉਹ ਵੀਰ ਕਰਦਾ ਹੋਵੇ ਉਹ ਮੈਨੂੰ ਠੀਕ ਨਾ ਲੱਗੇ ਇਹ ਵਿਚਾਰਧਾਰਾ ਹੈ ਇਹ ਫਰਕ ਹੋ ਸਕਦੇ ਨੇ ਜਾਂ ਮੈਂ ਕਿਸ ਦੇ ਨਾਲ ਅੰਦੋਲਨ ਕਰਨਾ ਚਾਹਣਾ ਮੇਰੀ ਡੇਟ ਫਿੱਟ ਨਾ ਆਵੇ ਸਾਡਾ ਟਾਈਮ ਫਿਕਸ ਨਾ ਹੋਵੇ ਉਹਦੇ 'ਚ ਫਰਕ ਪੈ ਸਕਦੇ ਨੇ ਲੇਕਿਨ ਕਿਸਾਨੀ ਤੇ ਜਦੋਂ ਵੀ ਵਾਰ ਹੋਏਗਾ ਸਾਰੇ ਦੇਸ਼ ਦੀਆਂ ਕਿਸਾਨ ਜਥੇਬੰਦੀਆਂ ਇੱਕ ਹੋਣਗੀਆਂ ਇੱਕ ਜੋਟਣਗੀਆਂ ਇਹ ਤੁਸੀਂ ਦੇਖ ਲਿਆ ਪਿੱਛੇ ਦੇਸ਼ ਦੇ ਕਿਸਾਨਾਂ ਨੇ ਤੁਹਾਨੂੰ ਉਹ ਸਬਕ ਸਿਖਾਉਣ ਦਾ ਕੰਮ ਕੀਤਾ ਹੈ ਸੋ ਦੂਜੇ ਪੱਖ ਤੋਂ ਮੈਂ ਇਹ ਕਹਿਣਾ ਚਾਹਣਾ ਹੈ ਕਿ ਨੀਤ ਬਿੱਟੂ ਜੀ ਤੁਸੀਂ ਕੀ ਕਰ ਰਹੇ ਹੋ ਆਪਸ ਵਿੱਚ ਆਬੇਖਿਆ ਮੈਂ ਬਸਤ ਮੈਨੂੰ ਇਹ ਗੱਲ ਕਰਨੀ ਨਹੀਂ ਚਾਹੀਦੀ ਇਹ ਪੋਲਿਟਿਕਲ ਗੱਲ ਹੈ ਤੁਸੀਂ ਆਪ ਸੋਚ ਕੀ ਕਰਦੇ ਬਦੋ ਕਰਦੇ ਫਿਰੋ لیکن ਜਿਹੜਾ ਤੂੰ ਕਿਸਾਨਾਂ ਤੇ ਕਿਸਾਨ ਜਥੇਬੰਦੀਆਂ ਤੇ سوال ਚੁੱਕਿਆ ਤੇ ਤੇਰੇ ਤੇ ਗੱਲ ਦਾ ਜਵਾਬ ਦੇਣਾ ਮੰਨਦਾ ਮਜਬੂਰੀ ਵਸ ਦੇ ਰਹੇ ਆ ਕਿ ਭਾਈ ਆ ਤੇਰੀ ਇਹ ਕਾਰਡੀਓ ਵੈਕਲ ਹੋ ਰਹੀ ਸੀ ਜਿਹਦੇ ਵਿੱਚ ਤੂੰ ਕਿਸੇ ਲੀਡਰ ਨੂੰ ਭਾਜਪਾ ਜੁਆਇਨ ਕਰਾਉਣ ਵਾਸਤੇ ਕਹਿ ਰਿਹਾ ਹੈ ਤੇ ਉੱਥੇ ਤੇਰੀ ਤੇਰੀ ਇੱਕ ਦੂਜੇ ਦੇ ਨਾਲ ਨਫ਼ਰਤ ਹੈ ਜਿਹੜੀ ਤੇਰੀ ਉਹ ਆਡੀਓ ਦੱਸ ਰਹੀ ਹੈ ਤੇਰੇ ਚ ਕਿੰਨੀ ਨਫ਼ਰਤ ਹੈ ਇੱਕ ਦੂਜੇ ਬਰਤੀ ਜਿੱਥੇ ਤੂੰ ਚਲਿਆ ਗਿਆ ਉੱਥੇ ਕਿਹੜਾ ਸਭ ਅੱਛਾ ਦੇਣ ਲਈ ਤੇ ਜਿੱਥੇ ਪਿੱਛੇ ਸੀ ਉੱਥੇ ਵੀ ਇਹੀ ਕੁਰਸੀ ਉਹ ਕਾਦੇ ਲਈ ਭਾਈ ਉਹ ਪੈਰੋ ਤੁਹਾਡੀ ਲੜਾਈ ਦੀ ਕੁਰਸੀ ਦੇ ਤੁਸੀਂ ਕੁਰਸੀ ਪਿੱਛੇ ਕੁਰਸੀ ਪਿੱਛੇ ਜੀ ਦਾ ਦਾਦਾ ਜਿਹੜੀ ਪਾਰਟੀ ਦੇ ਵਿੱਚ ਮੁੱਖ ਮੰਤਰੀ ਰਹਿ ਗਿਆ ਹੋਵੇ ਉਸ ਪਾਰਟੀ ਨੂੰ ਕੁਰਸੀ ਪਿੱਛੇ ਐਂ ਛੱਡ ਕੇ ਭੱਜ ਗਿਆ ਤੇ ਇਹਦਾ ਮਤਲਬ ਤੁਸੀਂ ਕੁਰਸੀ ਲਈ ਬੜੀਆਂ ਬੜੇ ਧੜੇ ਬਣਾ ਰਹੇ ਹੋ ਬੜੀਆਂ ਪਾਰਟੀਆਂ ਬਣਾ ਰਹੇ ਹੋ ਬਹੁਤ ਕੁਝ ਕਰ ਰਹੇ ਹੋ ਲੇਕਿਨ ਕਿਸਾਨਾਂ ਦੀ ਜਿਹੜੀਆਂ ਜਥੇ ਬੰਦੀਆਂ ਬਣ ਰਹੀਆਂ ਨੇ ਉਹ ਵਿਚਾਰ ਧਾਰਕ ਫਰਕਾਂ ਦੀ ਤਾਂ ਬਣ ਸਕਦੀਆਂ ਨੇ ਲੇਕਿਨ ਜਿੱਦਾਂ ਕਿਸਾਨ ਤੇ ਹਮਲਾ ਹੋਏਗਾ ਸਾਰਿਆਂ ਇਕਜੁੱਟ ਹੋਣਗੀਆਂ ਔਰ ਇਕਜੁੱਟ ਹੋ ਕੇ ਲੜਾਈ ਲੰਮਗੀਆਂ ਸੋ ਇਸ ਕਰਕੇ ਰਵਨੀਤ ਬਿੱਟੂ ਦਾ ਜਿਹੜਾ ਸਟੈਂਡ ਹੈ ਉਹ ਆਪਾਂ ਬਹੁਤ ਕੁਝ ਵੇਖਿਆ ਜਦੋਂ ਚੋਣਾ ਤੋਂ ਦੌਰਾਨ ਰਵਨੀਤ ਬਿੱਟੂ ਦਾ ਬਿਆਨ ਆਇਆ ਕਿਉਂਕਿ ਉਸ ਵੇਲੇ ਇਹਨਾਂ ਨੂੰ ਹੰਕਾਰ ਸੀ ਨਾ ਕਿ 400 ਪਾਰ ਜਾਵਾਂਗੇ ਉਦੋਂ ਬਿਆਨ ਆਇਆ ਸੀ ਕੱਲੇ-ਕੱਲੇ ਨੂੰ ਉਹ ਵੇਖ ਰਿਹਾ ਹੈ ਕੱਲੇ-ਕੱਲੇ ਦੀ ਫੋਟੋ ਲੈ ਰਿਹਾ ਹੈ ਵੀਡੀਓ ਬਣਾ ਰਿਹਾ ਹੈ ਪਛਾਣ ਕਰ ਰਿਹਾ ਹੈ ਅਸੀਂ ਕੀ ਕਰਾਂਗੇ ਇਹ ਕਿਹਾ ਸੀ ਲੇਕਿਨ ਜਿੱਦੈ 4 ਜੂਨ ਤੋਂ ਬਾਅਦ ਬਿਆਨ ਆਇਆ ਕਿ ਮੈਂ ਕਿਸਾਨਾਂ ਤੇ ਸਰਕਾਰ ਦੇ ਵਿਚਾਲੇ ਪੁਲ ਬਣਨ ਦਾ ਕੰਮ ਕਰਾਂਗਾ ਜੇ ਜਦੋਂ ਦੂ ਬਾਹਰ ਕੋਈ ਹੋਰ ਪਤਾ ਨਹੀਂ ਕੀ ਕੋਈ ਤੁਹਾਡੀ ਪੋਲੀਟਿਕਲੀ ਬਦਲਾਅ ਹੋਏਗਾ ਤੇ ਹੁਣ ਤੂੰ ਇਹ ਜਾਣਦੇ ਨੇ ਸ਼ੁਰੂ ਕਰਤੇ ਜਿਹੜਾ ਤੁਸੀਂ ਬਿਆਨ ਦਿੱਤਾ ਹੈ ਕਿ ਕਿਸਾਨ ਬਿੱਲੀ ਥੈਲੋਂ ਬਾਹਰ ਆ ਗਈ ਬਿੱਲੀ ਥੈਲੋਂ ਬਾਹਰ ਆ ਗਈ ਰਾਹੁਲ ਗਾਂਧੀ ਨੂੰ ਮਿਲੇ ਨਹੀਂ ਉਹ ਭਾਈ ਤੁਹਾਡੀ ਸਰਕਾਰ ਤੇ ਤੁਹਾਡੇ ਮੰਤਰੀਆਂ ਨਾਲ ਕਿੰਨੀਆਂ ਮੀਟਿੰਗਾਂ ਹੋਈਆਂ ਫਿਰ ਅਸੀਂ ਭਾਜਪਾ ਬਣ ਗਏ ਸੀ 4 ਮੀਟਿੰਗਾਂ ਹੋਈਆਂ ਨੇ ਉਸ ਤੋਂ ਪਹਿਲਾਂ ਦਿੱਲੀ ਮੀਟਿੰਗਾਂ ਹੁੰਦੀਆਂ ਰਹੀਆਂ ਔਰ ਅਸੀਂ ਇਹ ਕਲੀਅਰ ਕਰਦੇ ਆਂ ਅਸੀਂ ਆਪਣਾ ਕਾਂਗਰਸ ਨੂੰ ਜਾਂ ਰਾਹੁਲ ਗਾਦੀ ਨੂੰ ਨਹੀਂ ਮਿਲਿਆ ਲੇਖੇ ਜੋ ਅਸੀਂ ਮਿਲਿਆ ਵੀ ਪੱਖਸ਼ ਦੇ ਲੀਡਰ ਨੂੰ ਔਰ ਉਹਨੂੰ ਇਸ ਗੱਲ 'ਤੇ ਮਿਲਿਆ ਕਿ ਤੁਸੀਂ ਵਾਅਦਾ ਕੀਤਾ ਸੀ ਸਾਡੇ ਨਾਲ ਚੋਣਾਂ ਦੇ ਦੌਰਾਨ ਕਿ ਐਮਐਸਪੀ ਦੀ ਗਰੰਟੀ ਦਾ ਕਾਨੂੰਨ ਲੈ ਕੇ ਆਵਾਂਗੇ ਡਾਕਟਰ ਸੁਮਿੰਦਰ ਤੰਦੀਰ ਰਿਪੋਰਟ ਲਾਗੂ ਕਰਾਂਗੇ ਜਨਾਨੀ ਕੱਟ ਮੁਕਤੀ ਦੀ ਗੱਲ ਕਰਾਂਗੇ ਔਰ ਇਹਦੇ ਲਈ ਉਹਨੇ ਵਾਅਦਾ ਕੀਤਾ ਸੀ ਉਹ ਵਾਅਦਾ ਯਾਦ ਕਰਾਇਆ ਹੁਣ ਉਹਨੂੰ ਕਿਹਾ ਕਿ ਪ੍ਰਾਈਵੇਟ ਮੈਂਬਰ ਬਿੱਲ ਲਿਆ ਸਕਦਾ ਪ੍ਰਾਈਵੇਟ ਮੈਂਬਰ ਬਿੱਲ ਲੈ ਕੇ ਆਓ ਔਰ ਨਾਲ ਤੁਹਾਡੀ ਸਰਕਾਰ ਦੀ ਅਗਲੀ ਕਰਤੂਤ ਜਿਹੜੀ ਪਹਿਲੇ ਸਾਡੇ ਮੰਗ ਪੱਤਰ 'ਚ ਨਹੀਂ ਸੀ ਉਹ ਦੱਸ ਕੇ ਆਏ ਆ ਵਿਪੱਖਸ਼ ਨੂੰ ਕਿ ਭਾਈ ਸਾਡੇ ਨਾਲ ਦੇਸ਼ ਦੇ ਅੰਦਰ ਆ ਇੱਕ ਨਵਾਂ ਨਵਾਂ ਇਤਿਹਾਸ ਸਿਰਜਣ ਲੱਗਿਆ ਬੀਜੇਪੀ ਕਿ ਇਸ ਲੋਕਾਂ ਦੇ ਸੰਵਿਧਾਨਿਕ ਰਾਈਟ ਨੂੰ ਪ੍ਰੋਟੈਸਟ ਦੇ ਰਾਈਟ ਨੂੰ ਕੁਚਲਣ ਵਾਲਿਆਂ ਨੂੰ ਜਿਨ੍ਹਾਂ ਦੇ ਉੱਤੇ ਸੰਵਿਧਾਨ ਨੂੰ ਕੁਚਲਦਾ ਮੁਕੱਦਮਾ ਦਰਜ ਹੋ ਕੇ ਜੇਲ੍ਹ ਜਾਣੇ ਚਾਹੀਦੇ ਸੀ ਜਿਹੜੇ ਅਫਸਰ ਉਹਨਾਂ ਨੂੰ ਹਰਿਆਣੇ ਦੀ ਸਰਕਾਰ ਅਵਾਰਡ ਦੇ ਰਹੀ ਹੈ ਔਰ ਉਹਨਾਂ ਦੇ ਖਿਲਾਫ ਆਵਾਜ਼ ਚੁੱਕਣੀ ਮੰਦੀ ਹੈ ਤੁਸੀਂ ਸਟਰੋਂਗ ਵਿਪਖਸ਼ਾ ਸਟਰੋਂਗ ਆਪੋਜੀਸ਼ਨ ਹੋ ਇਸ ਰਿਆਂ ਦੇਖ ਕੇ ਆਂਦਾ ਔਰ ਇਹ ਦੇਖ ਕੇ ਦੇਣਾ ਚਿੰਨੀ ਜਿਹੜੀ ਸਰਕਾਰ ਤੁਹਾਡੀ ਹੈ ਉਹਨਾਂ ਉਹ ਵਿਪੱਖਸ਼ ਦਾ ਲੀਡਰ ਹੈ ਇਹ ਸਾਡੀ ਫਰਜ਼ ਸੀ ਅਸੀਂ ਨਿਭਾਇਆ ਹੈ ਉਹਨਾਂ ਨੇ ਇਨਸਾਨਾਂ ਵੈਦਾਂ ਕੀਤਾ ਸੀ ਉਹ ਵੈਦਾਂ ਨੂੰ ਯਾਦ ਕਰਾ ਕੇ ਆਏ ਹਾਂ ਔਰ ਮਤ ਸੋਚੀ ਕਿ ਅਸੀਂ ਤੇਰੇ ਇਹ ਜਿਹੇ ਬਿਆਨਾਂ ਨਾਲ ਕੋਈ ਜਥੇਬੰਦੀਆਂ ਦੇ ਉੱਤੇ ਕੋਈ ਫਰਕ ਪਏਗਾ ਅਸੀਂ ਆਪਣੀ ਰਣਨੀਤੀ ਦੇ ਨਾਲ ਆਪਣੀ ਲੜਾਈ ਜਾਰੀ ਹੈ ਸਾਡੀ ਜਾਰੀ ਰੱਖਾਂਗੇ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ